ਹੈਲੋ ਫਰੈਂਡਸ, ਕਿੱਦਾਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਠੀਕ ਹੀ ਰਹਿਣੇ ਚਾਹੀਦੇ ਆ, ਕਿਉਂਕਿ ਸਵੇਰੇ ਸਵੇਰੇ ਮਾੜਾ ਜਿਹਾ ਮੀਂਹ ਪੈਂਦਾ, ਉਸ ਤੋਂ ਬਾਅਦ ਭਰਾਵਾ ਗਰਮੀ, ਬੁਰਾ ਹਾਲ। ਤੁਸੀਂ ਸਾਰੇ ਘਰਾਂ 'ਚ ਹੁੰਦੇ ਹੋਣੇ ਆ ਜਾਂ ਕਿਤੇ ਏਸੀ ਰੂਮ 'ਚ ਬਹਿੰਦੇ ਹੋਣੇ ਆ, ਤੇ ਅਸੀਂ ਤਾਂ ਵਿਚਾਰੇ ਸਕੂਲ ਦੇ ਵਿੱਚ ਉੱਥੇ ਇੱਕ ਪੱਖਾ ਹੀ ਹੁੰਦਾ, ਉਹਦੀ ਵੀ ਹਵਾ ਸਾਰੇ ਰੋ ਰੋ ਕੇ, ਬੱਚੇ ਕਹਿੰਦੇ ਮੈਂ ਬਹਿਣਾ, ਉਹ ਕਹਿੰਦਾ ਮੈਂ ਬਹਿਣਾ, ਉਹ ਕਹਿੰਦਾ ਮੈਂ ਬਹਿਣਾ। ਚਾਰ ਪੱਖੇ ਵੀ ਚਾਹੇ ਇੱਕ ਰੂਮ 'ਚ ਲੱਗੇ ਹੋਣ ਤੇ ਇੰਨੇ ਜਣਿਆਂ ਨੂੰ ਕਿੱਧਰੋਂ ਹਵਾ ਆ ਜਾਣੀ ਆ। ਚਲੋ ਜੋ ਵੀ ਹੈ, ਦਿਨ ਕੱਟੀ ਕਰੀ ਜਾਂਦੇ ਆ। ਤੁਸੀਂ ਸੁਣਾਓ, ਸਾਰਿਆਂ ਦੇ ਕਿੱਦਾਂ ਹਾਲ ਚਾਲ ਨੇ? ਤੇ ਅੱਜ ਮੈਂ ਕਿਹਾ ਚੱਲ ਫਟਾਫਟ ਵੀਡੀਓ ਬਣਾ ਲਈਏ ਪਹਿਲਾਂ, ਤੇ ਕੰਮ ਵੀ ਸਾਰਾ ਘਰ ਦਾ ਕਰਨ ਵਾਲਾ ਪਿਆ। ਥੋੜ੍ਹੀ ਜਿਹੀ ਕਈ ਵਾਰੀ ਤਬੀਅਤ ਦੀ ਗੱਲ ਨਹੀਂ ਹੁੰਦੀ, ਵੈਸੇ ਵੀ ਕਈ ਵਾਰੀ ਮਨ ਜਿਹੜਾ ਆਪਣਾ ਕਿਸੇ ਗੱਲਾਂ ਤੋਂ ਉਚਾਟ ਹੁੰਦਾ ਤੇ ਨਹੀਂ ਵੀ ਦਿਲ ਕਰਦਾ ਹੁੰਦਾ, ਪਰ ਫਿਰ ਆਪਾਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਹੈ ਨਾ, ਜਿਹੜਾ ਕੰਮ ਹੈ ਉਹ ਕਰਨਾ, ਚੈਲੰਜ ਹੈ ਤੇ ਉਹਨੂੰ ਪੂਰਾ ਕਰਨਾ। ਕਿਸੇ ਚੀਜ਼ ਨੂੰ ਗਿਵ ਅਪ ਨਹੀਂ ਛੱਡਣਾ ਚਾਹੀਦਾ। ਹਾਂਜੀ, ਜਦੋਂ ਆਪਾਂ ਇੱਕ ਕੰਮ ਨੂੰ ਕਰਨ ਹੀ ਲੱਗ ਗਏ ਹਾਂ ਤਾਂ ਉਹਨੂੰ ਕਰੋ, ਪੂਰਾ ਕਰੋ। ਮੇਰਾ ਤਾਂ ਮੇਨ ਮੋਟਿਵ ਇਹ ਹੁੰਦਾ ਕਿ ਇੱਕ ਦਿਨ ਆਉਂਦਾ ਹੈ ਕਿ ਉਹ ਚੀਜ਼ ਜਦੋਂ ਤੁਹਾਡੀ ਮਿਹਨਤ ਆ ਉਹ ਫਿਰ ਰੰਗ ਲੈ ਕੇ ਆਉਂਦੀ ਹੈ। ਤੇ ਗੱਲਾਂ ਤਾਂ ਫਿਰ ਕਈ ਵਾਰੀ ਕਰਦੇ ਹੀ ਆ ਲੋਕ ਕਿ ਐਵੇਂ ਵੀਡੀਓ ਬਣਾਉਣੀ ਆ, ਅਸੀਂ ਤਾਂ ਬਣਾਉਂਦੇ ਨਹੀਂ, ਅਸੀਂ ਤਾਂ ਇਹ ਨਹੀਂ ਕਰਦੇ, ਕੋਈ ਦੇਖਦਾ ਤੇ ਹੈ ਨਹੀਂ। ਪਰ ਚਲੋ ਕੋਈ ਗੱਲ ਨਹੀਂ, ਜਿੰਨੇ ਵੀ ਲੋਕ ਦੇਖਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੁੰਦਾ। ਤੇ ਜਿਹੜੇ ਨਹੀਂ ਵੀ ਦੇਖਦੇ, ਚਲੋ ਉਹ ਵੀ ਕਿਸੇ ਦਿਨ ਦੇਖਣਗੇ। ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਮਜਬੂਰ ਨਹੀਂ ਕਰ ਸਕਦੇ ਕਿ ਤੁਸੀਂ ਸਾਡੀ ਵੀਡੀਓ ਨੂੰ ਦੇਖੋ। ਜਿਹਨੇ ਦੇਖ ਲਿਆ ਉਹਦਾ thank you, ਜਿਹਨੇ ਨਹੀਂ ਦੇਖਿਆ ਉਹਦਾ ਵੀ ਬਹੁਤ ਬਹੁਤ ਧੰਨਵਾਦ। ਥੋੜ੍ਹਾ ਗਲਾ ਅੱਜ ਖਰਾਬ ਹੈ, ਪਰ ਕੀ ਕਰੀਏ, ਗਲਾ ਮੇਰਾ ਥੋੜ੍ਹਾ ਖਰਾਬ ਹੈ। ਕਈ ਵਾਰੀ ਨਾ ਕੁਛ ਨਾ ਕੁਛ ਖਾ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਖਾਣਾ ਪੀਣਾ ਵੀ ਪੈਂਦਾ ਹੀ ਹੈ ਹੁਣ। ਖਾਣ ਪੀਣ ਲਈ ਹਮੇਸ਼ਾ, ਖਾਣ ਤੋਂ ਇਲਾਵਾ ਕੁਛ ਅਸੀਂ ਕਰ ਵੀ ਨਹੀਂ ਸਕਦੇ। ਹਾਂ, ਗੂੰਦ ਕਤੀਰਾ ਲਿਆਣੀ ਸੀ, ਅੱਜ ਮੈਂ ਸ਼ੋਪ 'ਤੇ ਗਈ ਤਾਂ ਮੈਂ ਭੁੱਲ ਗਈ। ਹੁਣ ਮੈਨੂੰ ਯਾਦ ਆਇਆ। ਮੈਂ ਨਾ ਸ਼ੋਪ 'ਤੇ ਜਾ ਕੇ ਕਈ ਵਾਰੀ ਕੋਈ ਚੀਜ਼ ਭੁੱਲ ਜਾਂਦੀ ਹੈ ਨਾ, ਮੈਨੂੰ ਬਾਅਦ 'ਚ ਦਿਮਾਗ 'ਚ ਰਹਿੰਦਾ ਕਿ ਹਾਏ ਮੈਂ ਭੁੱਲ ਗਈ, ਭੁੱਲ ਗਈ, ਕਿਹੜੀ ਚੀਜ਼ ਭੁੱਲ ਗਈ। ਪਰ ਅੱਜ ਮੈਂ ਤੁਹਾਨੂੰ ਦੱਸਾਂ, ਮੈਂ ਗੂੰਦ ਕਤੀਰਾ ਲੈਣੀ ਸੀ, ਉਹ ਮੈਂ ਭੁੱਲ ਗਈ। ਹੁਣ ਦੁਬਾਰਾ ਫੇਰ ਸ਼ੋਪ 'ਤੇ ਜਾਊਂਗੀ, ਅਗਲੇ ਹੱਸੂਗੇ ਨਾ। ਚੱਲ ਨਹੀਂ ਜਾਂਦੀ, ਕੱਲ੍ਹ ਹੀ ਸਹੀ, ਕੱਲ੍ਹ ਜਾਵਾਂਗੀ। ਕਈ ਕਈ ਵਾਰੀ ਪਤਾ ਕੀ ਗੱਲ ਹੁੰਦੀ, ਬੰਦੇ ਦੇ ਦਿਮਾਗ 'ਚ ਸਕਿੱਪ ਹੋ ਜਾਂਦੀ ਹੈ। ਜਿਹੜੀ ਚੀਜ਼ ਮੇਨਲੀ ਲੈਣ ਜਾਂਦੇ ਹਾਂ, ਉਹ ਚੀਜ਼ ਲੈ ਕੇ ਨਹੀਂ ਆਉਂਦੇ ਤੇ ਬਾਕੀ ਦਾ ਸਮਾਨ ਲੈ ਆਉਂਦੇ ਹਾਂ।
ਤੇ ਕੋਈ ਗੱਲ ਨਹੀਂ, ਕਈ ਚੀਜ਼ਾਂ ਜਿਹੜੀਆਂ ਆਪਾਂ ਨਹੀਂ ਕਰ ਪਾਉਂਦੇ ਤੇ ਹੁੰਦਾ ਇੱਦਾਂ, ਚੱਲਦਾ। ਤੇ ਬਾਕੀ ਸਾਰੇ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੁੰਦੇ। ਕੋਈ ਵੀ ਗਰਮੀ ਹੈ, ਉਹਦੇ ਤੋਂ ਬਾਅਦ ਨਾ ਹੁਣ ਕਦੀ ਠੰਡਾ ਹੋ ਜਾਂਦਾ, ਕਦੀ ਗਰਮ ਹੋ ਜਾਂਦਾ। ਇਹਦੇ ਨਾਲ ਕੀ ਹੁੰਦਾ, ਬਿਮਾਰ ਪੈ ਜਾਂਦੇ ਆ, ਹੈ ਨਾ। ਤੇ ਤੁਸੀਂ ਵੀ ਸਾਰੇ ਆਪਣੀ ਸਿਹਤ ਦਾ ਬਹੁਤ ਧਿਆਨ ਰੱਖੋ, ਕਿਉਂਕਿ ਜਾਨ ਹੈ ਤੇ ਭਾਈ ਜਹਾਨ ਹੈ। ਜੇ ਬੰਦਾ ਥੋੜ੍ਹਾ ਜਿਹਾ ਬਿਮਾਰ ਹੋਏ, ਸਾਰੇ ਜਣੇ ਨਾ ਜਿਹੜਾ ਜ਼ਿਆਦਾ ਬਿਮਾਰ ਰਹਿੰਦਾ ਉਹਨੂੰ ਫਿਰ ਨਾ 2 ਕੁ ਦਿਨ ਪੁੱਛਦੇ ਆ, ਬਾਅਦ 'ਚੋਂ ਇਗਨੋਰ ਮਾਰਨਾ ਸ਼ੁਰੂ ਕਰ ਦਿੰਦੇ ਆ ਵੀ ਇਹ ਤਾਂ ਨਿੱਤ ਦਾ ਬਿਮਾਰ ਹੀ ਰਹਿੰਦਾ ਆ, ਇਹਦਾ ਕੋਈ ਪਤਾ ਨਹੀਂ, ਇਹ ਵੀ ਕਹਿਣ ਲੱਗ ਜਾਂਦੇ ਆ ਲੋਕੀ, ਕਿਉਂਕਿ ਇਹ ਤਾਂ ਰਹਿੰਦਾ ਹੀ ਬਿਮਾਰ ਹੈ। ਆਪਣੇ ਆਪ ਨੂੰ ਸਿਹਤਯਾਬ ਰੱਖੋ, ਤੰਦਰੁਸਤ ਰਹੋ ਤੇ ਸੋਹਣੀ ਜ਼ਿੰਦਗੀ ਜੀਓ, ਠੀਕ ਹੈ ਨਾ? ਲੰਬੀਆਂ ਉਮਰਾਂ ਸਾਰੇ ਭੋਗ ਕੇ ਜਾਣ, ਵੱਧ ਤੋਂ ਵੱਧ ਰੀਲਾਂ ਵਾਚ ਕਰਨ। ਪਹਿਲੇ ਜ਼ਮਾਨੇ 'ਚ ਨਾ ਘਰਾਂ ਦੇ ਕੰਮ ਵੀ ਕੁਛ ਇੱਦਾਂ ਦੇ ਸੀਗੇ, ਮਸ਼ੀਨਾਂ ਘੱਟ ਹੁੰਦੀਆਂ ਸੀ ਤੇ ਸਾਰੇ ਆਪਣੇ ਹੱਥਾਂ ਨਾਲ ਹੀ ਕੰਮ ਕਰਿਆ ਕਰਦੇ ਸੀਗੇ ਤੇ ਉਦੋਂ ਸਿਹਤਯਾਬ ਵੀ ਰਹਿੰਦੇ ਸੀਗੇ। ਚੱਕੀਆਂ ਪੀਸਣ ਤੱਕ ਸਾਰੀ ਲੇਡੀਜ਼ ਆਪਣਾ ਕੰਮ ਕਰਦੀਆਂ, ਕਈ ਸੇਵੀਆਂ ਵੱਟਣੀਆਂ, ਕਈ ਕੰਮ ਹੁੰਦੇ ਸੀਗੇ ਜਿਹੜੇ ਘਰਾਂ ਦੇ ਬੜੇ ਜ਼ੋਰ ਨਾਲ ਕੀਤੇ ਜਾਂਦੇ। ਜਿੱਦਾਂ ਅੱਜ ਜਿੰਮ 'ਚ ਜਾ ਕੇ ਲੋਕੀ ਐਕਸਰਸਾਈਜ਼ ਕਰਦੇ ਆ, ਉਹ ਘਰਾਂ 'ਚ ਹੀ ਹੋ ਜਾਂਦੀਆਂ ਸੀਗੀਆਂ, ਕਿਉਂਕਿ ਕੰਮ ਬਹੁਤ ਜ਼ੋਰ ਵਾਲੇ ਸੀਗੇ, ਕਿਉਂਕਿ ਟੈਪ ਨਹੀਂ ਸੀ ਲੱਗੇ ਹੁੰਦੇ ਹੁਣ ਹਰ ਜਗ੍ਹਾ ਜਗ੍ਹਾ 'ਤੇ, ਕਿਉਂਕਿ ਪਾਣੀ ਭਰਨਾ, ਨਲਕੇ ਗੇੜਨੇ, ਇੱਦਾਂ ਦੀਆਂ ਐਕਸਰਸਾਈਜ਼ ਬਹੁਤ ਹੁੰਦੀਆਂ ਸੀ ਬਾਡੀ ਨੂੰ, ਜਿਹਦੇ ਨਾਲ ਬਾਡੀ ਸ਼ੇਪ ਰਹਿੰਦੀ ਸੀ ਉਹਨਾਂ ਦੀ। ਤੇ ਹੁਣ ਜਿਹੜਾ ਹੈ ਨਾ ਆਰਾਮਦਾਇਕ ਜ਼ਿੰਦਗੀ ਹੋ ਗਈ, ਬਿਮਾਰੀਆਂ ਦਾ ਘਰ ਬਣਦੀ ਜਾਂਦੀ ਹੈ। ਤੇ ਉਹਦੇ ਲਈ ਸਾਨੂੰ ਮਸਟ ਹੈ ਕਿ ਸਾਡੀ ਐਕਸਰਸਾਈਜ਼ ਕਰਨਾ, ਤਾਂ ਕਿ ਸਾਡਾ ਖਾਣਾ ਪਾਣਾ ਪਚ ਸਕੇ। ਖਾਣਾ ਵੀ ਹਿਸਾਬ ਨਾਲ ਹੀ ਖਾਣਾ ਚਾਹੀਦਾ, ਕਿਉਂਕਿ ਜਿਹੜਾ ਸਾਡਾ ਫਿਜ਼ੀਕਲ ਵਰਕ ਹੈ ਉਹ ਜ਼ਿਆਦਾ ਨਹੀਂ ਹੈ, ਕਿਉਂਕਿ ਆਰਾਮਦਾਇਕ ਜ਼ਿੰਦਗੀ ਜ਼ਿਆਦਾ ਹੋ ਗਈ ਹੈ ਨਾ। ਜਿੱਦਾਂ ਟੀਵੀ ਦੇਖਦੇ ਰਹਿਣਾ, ਫੋਨ ਚਲਾਉਂਦੇ ਰਹਿੰਦੇ ਆ, ਮਤਲਬ ਇੱਦਾਂ ਦੀਆਂ ਜ਼ਿਆਦਾ। ਹੁਣ ਦੇਖੋ ਸਾਰੇ ਜਣੇ ਮਤਲਬ ਫੋਨ 'ਤੇ ਚਲਾਉਂਦੇ ਰਹਿੰਦੇ ਆ ਤੇ ਉਹ ਤੋਂ ਬਾਅਦ ਐਕਸਰਸਾਈਜ਼ ਵੈਸੇ ਨਹੀਂ ਕਰਦੇ, ਖੇਲ ਵਗੈਰਾ ਘੱਟ ਹੀ ਹੁੰਦੀ ਹੈ, ਹੈ ਨਾ। ਤੇ ਸਾਰਿਆਂ ਨੂੰ ਨਾ ਥੋੜ੍ਹਾ ਜਿਹਾ ਆਪਣੀ ਸਿਹਤ ਵੱਲ ਪੂਰਾ ਪੂਰਾ ਧਿਆਨ ਦੇਣਾ ਚਾਹੀਦਾ, ਤਾਂ ਕਿ ਜਿੱਦਾਂ ਇਹ ਮੌਸਮ ਆਉਂਦੇ ਆ ਹੁਣ, ਹੈ ਨਾ, ਬਾਹਰਲਾ ਘੱਟ ਖਾਣਾ ਚਾਹੀਦਾ, ਕਿਉਂਕਿ ਦੇਖੋ ਬਰਸਾਤੀ ਮੌਸਮ ਦੇ ਵਿੱਚ ਨਾ ਸਾਰਾ ਇੱਕ ਤਾਂ ਖਰਾਬ ਜਿਹਾ ਹੋ ਜਾਂਦਾ ਖਾਣਾ, ਬਾਹਰੋਂ ਫੂਡ ਜਿਹੜਾ ਖਾਣਾ, ਅਗਲੇ ਗਲੇ ਸੜੇ ਵੀ ਚੀਜ਼ ਵੀ ਵਿੱਚ ਇਸਤੇਮਾਲ ਕਰ ਲੈਣ ਤਾਂ ਫਿਰ ਉਹ ਸਿਹਤ ਲਈ ਹਾਨੀਕਾਰਕ ਹੁੰਦੀ ਹੈ, ਹੈ ਨਾ। ਮੈਂ ਤਾਂ ਕਈ ਵਾਰੀ ਬਹੁਤ ਵਹਿਮ ਆਉਂਦਾ ਹੁੰਦਾ, ਮੈਂ ਕਿਹਾ ਉਹ ਖਰਾਬ ਖਰੂਬ ਕਿਸੇ ਦੀ ਜੂਠੀ ਚੀਜ਼ ਨਾ ਦੇ ਜਾਣ, ਹੈ ਨਾ, ਇੱਦਾਂ। ਤੇ ਬੰਦਾ ਚਲੋ ਜਿੱਥੇ ਵਿਸ਼ਵਾਸ ਹੁੰਦਾ ਉਸ ਸ਼ੋਪ 'ਤੇ ਜਾ ਕੇ ਲੈ ਕੇ ਆਉਂਦੇ ਹਾਂ। ਤੇ ਕਈ ਵਾਰੀ ਖਾਣੀ ਵੀ ਪੈਂਦੀ ਹੈ ਚੀਜ਼, ਪਰ ਬਹੁਤ ਘੱਟ। ਹੋਰ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ ਸਾਰੇ। ਬਾਏ।